ਅੱਜ ਲੁਧਿਆਣੇ ਤੋਂ ਆਮ ਆਦਮੀ ਪਾਰਟੀ ਤੋਂ ਬਣੇ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਸ੍ਰੀ ਵਿਜੇ ਦਾਨਵ ਜੀ ਪਾਵਨ ਭਗਵਾਨ ਵਾਲਮੀਕੀ ਤੀਰਥ ਵਿਖੇ ਨਤਮਸਤਕ ਹੋਣ ਲਈ ਲੁਧਿਆਣਾ ਤੋਂ ਅੰਮ੍ਰਿਤਸਰ ਆਉਣ ਤੇ ਅੰਬੇਦਕਰ ਸਮਾਜ ਦਲ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਸਨੀ ਦਾਨਵ ਜੀ ਨੇ ਆਪਣੀ ਟੀਮ ਦੇ ਨਾਲ ਉਹਨਾਂ ਦਾ ਨਿੱਘਾ ਸਵਾਗਤ ਕੀਤਾ।
ਹਾਂਜੀ ਦਾਨਵ ਜੀ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਸਾਥੀਓ। ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਭਾਰਤ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਜਿਹੜਾ ਸਾਡਾ ਸਮਾਜ ਵਾਲਮੀਕੀ ਸਮਾਜ ਆ, ਜਿਹਦੀ ਅਕਸਰ ਅਸੀਂ ਮੰਗ ਕਰਦੇ ਹਾਂ ਕਿ ਸਰਕਾਰਾਂ ਸਾਡੇ ਨਾਲ ਵਿਤਕਰਾ ਕਰਦੀਆਂ, ਔਰ ਆਮ ਆਦਮੀ ਸਰਕਾਰ ਨੇ ਜਿਹੜਾ ਬਹੁਤ ਹੀ ਆਦਰਨੀय ਸਾਡੇ ਵੱਡੇ ਵੀਰ ਵਿਰੇਸ਼ਟ ਵਿਜੇ ਦਾਨਵ ਜੀ ਨੂੰ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਬਣਾ ਕੇ ਸਾਡਾ ਮਾਣ ਵਧਾਇਆ।
ਮਹਾਵੀਰ ਭਾਜੀ, ਥੋੜਾ ਸਾਈਡ ਨੂੰ ਹੋ ਥੋੜਾ ਜਿਹਾ। ਹਾਂ।
ਮੈਂ ਸਭ ਤੋਂ ਪਹਿਲੇ ਸਰਕਾਰ ਦਾ ਧੰਨਵਾਦੀ ਹਾਂ ਜੀ। ਔਰ ਨਾਲ ਦੇ ਨਾਲ ਬੈਰਿਸਟਰ ਵਿਜੇ ਦਾਨਵ ਜੀ, ਜਿਨ੍ਹਾਂ ਨੇ ਸਾਰਾ ਜੀਵਨ ਜੋ ਅਸੀਂ ਬਚਪਨ ਤੋਂ ਦੇਖਦੇ ਆਏ ਹਾਂ, ਤੀਰਥ ਦੀ ਆਜ਼ਾਦੀ ਤੋਂ ਲੈ ਕੇ ਕਾਰਪੋਰੇਸ਼ਨ ਦੇ ਸਾਥੀਆਂ ਲਈ ਸੰਘਰਸ਼ ਹੋਵੇ ਜਾਂ ਪ੍ਰਾਈਵੇਟੇਸ਼ਨ ਦੇ ਖਿਲਾਫ ਕੋਈ ਗੱਲ ਹੋਵੇ, ਬਹੁਤ ਵੱਡੇ ਵੱਡੇ ਮੋਰਚੇ ਲਾ ਕੇ ਅੰਦੋਲਨ ਕਰਕੇ, ਚਾਹੇ ਉਹ ਰਿਜ਼ਰਵੇਸ਼ਨ ਦੇ ਬਾਰੇ ਗੱਲ ਹੋਵੇ, ਕਿਤੇ ਦਲਿਤ ਬਹਾਨਾ ਕਾਂਡ ਹੋਇਆ ਹੋਵੇ, ਹਮੇਸ਼ਾ ਪਹਿਲ ਦੇ ਆਧਾਰ ਤੇ ਦਲਿਤਾਂ ਦੀ ਲੜਾਈ ਕੀਤੀ ਆ। ਔਰ ਅੱਜ ਸਰਕਾਰ ਨੇ ਜਿਹੜੀ ਆ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਬਣਾ ਕੇ ਉਹਨਾਂ ਨੂੰ ਇੱਕ ਸਹੀ ਹੱਥਾਂ ਦੇ ਵਿੱਚ ਤਾਕਤ ਦਿੱਤੀ ਆ, ਜਿਹਦੇ ਨਾਲ ਮੈਂ ਸਮਝਦਾ ਕਿ ਦਲਿਤਾਂ ਦਾ ਕੱਦ ਜਿਹੜਾ ਹੋਰ ਉੱਚਾ ਹੋਏਗਾ। ਔਰ ਉਹਨਾਂ ਦੇ ਇਨਸਾਫ ਦੀ ਗੱਲ, ਕਾਰਪੋਰੇਸ਼ਨ ਦੇ ਵਿੱਚ ਜਿਹੜਾ ਪ੍ਰਾਈਵੇਟੇਸ਼ਨ ਦੇ ਨਾਂ ਤੇ, ਨਿੱਜੀਕਰਨ ਦੇ ਨਾਂ ਤੇ ਸਾਡੇ ਲੋਕਾਂ ਨੂੰ ਦਬਾਇਆ ਜਾ ਰਿਹਾ, ਉਹ ਸਾਡੇ ਹੱਕ ਦੀ ਗੱਲ, ਲੋਕਾਂ ਦੇ ਨਾਲ ਹੋਰ ਵੀ ਕਿਤੇ ਭੇਦਭਾਵ ਜੇ ਹੋ ਰਿਹਾ, ਇਹ ਸਾਰੇ ਮਸਲੇ ਜਿਹੜੇ ਆ ਦਾਨਵ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਆਸ ਕਰਦੇ ਹਾਂ ਹੱਲ ਹੋਣਗੇ। ਮੈਂ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਚਰਨਾਂ ਦੇ ਵਿੱਚ ਇਹੀ ਅਰਦਾਸ ਔਰ ਬੇਨਤੀ ਕਰਦਾ, ਜਿਸ ਤਰ੍ਹਾਂ ਕਿ ਸਾਡਾ ਸ਼ਲੋਕ ਆ ਕਿ ਐਸੇ ਵੀਰ ਜਿਹੜੇ ਆਤੇ ਰਹੇ ਅਛੂਤ ਵੀਰ ਕਾ ਬਦਲੋ ਜਾਮਾ, ਤੋ ਦਾਨਵ ਸਾਹਿਬ ਨੂੰ ਜਿਹੜੀ ਇਹ ਸ਼ਕਤੀ ਮਿਲੀ ਆ, ਉਹਦੇ ਨਾਲ ਸਾਡਾ ਜ਼ਰੂਰ ਇਹ ਜਿਹੜਾ ਦੇਸ਼ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਿਹੜੀ ਆ ਇਹ ਪੰਜਾਬ ਦਾ ਕੱਦ ਜਿਹੜਾ ਹੋਰ ਉੱਚਾ ਹੋਇਆ ਆ। ਅੱਜ ਪੂਰੇ ਵਰਲਡ ਦੇ ਵਿੱਚ ਉਹ ਸਾਥੀ ਜਿਹੜੇ ਆ ਜਦੋਂ ਗੱਲ ਕਰਦੇ ਆ ਦਾਨਵ ਸਾਹਿਬ ਦੇ ਬਾਰੇ ਜ਼ਿਕਰ ਕਰਦੇ ਆ, ਉਹ ਖੁਸ਼ੀ ਦੀ ਲਹਿਰ ਆ ਉਹਨਾਂ ਦੇ ਵਿੱਚ। ਮੈਂ ਉਹਨਾਂ ਸਾਰਿਆਂ ਵੱਲੋਂ ਪਰਮ ਪਿਤਾ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਅਦਾ ਕਰਦਾ ਔਰ ਨਾਲ ਦੇ ਨਾਲ ਇਹ ਵੀ ਆਸ ਕਰਦਾ ਕਿ ਦਾਨਵ ਸਾਹਿਬ ਸਾਡੇ ਹੱਕਾਂ ਦੀ ਰਾਖੀ ਜਿਹੜੀ ਆ ਉਹ ਇਦਾਂ ਹੀ ਕਰਦੇ ਰਹਿਣਗੇ। ਔਰ ਅੰਬੇਡਕਰ ਸਮਾਜ ਦਲ ਜਿਹੜਾ ਹੈ ਮੈਂ ਆਪਣੇ ਵੱਲੋਂ ਔਰ ਸਮੁੱਚੇ ਆਪਣੇ ਸਾਥੀਆਂ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਦਾਨਵ ਸਾਹਿਬ ਨੂੰ, ਜਿੱਥੇ ਕਿਤੇ ਵੀ ਸਾਡੀ ਡਿਊਟੀ ਲਾਈ ਜਾਏਗੀ, ਕਿਸੇ ਵੀ ਮੈਦਾਨ ਦੇ ਵਿੱਚ ਲਾਈ ਜਾਏਗੀ, ਆਪਾਂ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਬਰਾਬਰ ਖੜੇ ਹੋਵਾਂਗੇ ਔਰ ਸਮਾਜ ਦੇ ਹਰ ਕੰਮ ਦੇ ਵਿੱਚ ਯੋਗਦਾਨ ਦੇਵਾਂਗੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।